ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਮਾਰਕੀਟ ਦੇ ਵਿੱਚ ਇੱਕ ਨਵਾਂ ਬਾਬਾ ਉਤਰ ਆਇਆ। ਸ਼ਾਇਦ ਤੁਸੀਂ ਦੇਖ ਨਹੀਂ ਸਕਦੇ ਇਸ ਬਾਬੇ ਨੂੰ, ਕਿਉਂਕਿ ਇਹ ਬਾਬਾ ਹਲੇ ਨਵਾਂ ਨਵਾਂ ਹੀ ਆਇਆ। ਕਿਉਂਕਿ ਬਾਬੇ ਦਾ ਜਿਹੜਾ ਇਲਾਜ ਕਰਨ ਦਾ ਤਰੀਕਾ, ਤੁਹਾਡੇ ਘਰ ਦੇ ਦੁੱਖ ਤਕਲੀਫਾਂ ਦੂਰ ਕਰਨ ਦਾ, ਜਾਂ ਤੁਹਾਡੇ ਸਰੀਰ ਨੂੰ ਕੋਈ ਵੱਡੀ ਬਿਮਾਰੀ ਲੱਗੀ ਹੋਈ ਜਾਂ ਕੋਈ ਵੀ ਰੋਗ ਲੱਗਿਆ ਹੋਇਆ, ਉਸ ਨੂੰ ਦੂਰ ਕਰਨ ਦਾ ਅਜਿਹਾ ਤਰੀਕਾ ਕਿ ਹੁਣ ਤੱਕ ਦੇ ਸਾਰੇ ਬਾਬੇ ਇਸ ਪਖੰਡੀ ਨੇ ਫੇਲ ਕਰ ਦਿੱਤੇ। ਸਕਰੀਨ ਦੇ ਉੱਤੇ ਜਿਸ ਨੂੰ ਤੁਸੀਂ ਦੇਖ ਰਹੇ ਹੋ, ਅਸੀਂ ਇਸੀ ਪਖੰਡੀ ਦੀ ਗੱਲ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਇਹ ਬਾਬਾ ਜਿਹੜਾ ਕਿ ਪਿਸਤੌਲ ਦੇ ਨਾਲ ਗੋਲੀਆਂ ਚਲਾ ਕੇ ਲੋਕਾਂ ਨੂੰ ਠੀਕ ਕਰਦਾ। ਤੁਸੀਂ ਸੋਚਦੇ ਤਾਂ ਹੋਵੋਗੇ ਕਿ ਗੋਲੀਆਂ ਚਲਾ ਕੇ ਤਾਂ ਫਿਰ ਬੰਦਾ ਸੱਚੀਓ ਆਰ-ਪਾਰ ਹੋ ਗਿਆ ਹੋਣਾ, ਮਰ ਮੁਰ ਜਾਂਦਾ ਹੋਣਾ, ਫਿਰ ਤਾਂ ਘਰ ਦੇ ਕਲੇਸ਼ ਆਪ ਹੀ ਮੁੱਕ ਜਾਂਦੇ ਹੋਣਗੇ। ਪਰ ਨਹੀਂ ਜੀ, ਇਹ ਗੋਲੀ ਵੀ ਅਜਿਹੀ ਮਾਰਦਾ ਕਿ ਬੰਦਾ ਮਰਦਾ ਵੀ ਨਹੀਂ ਤੇ ਬੰਦੇ ਦੇ ਰੋਗ ਵੀ ਠੀਕ ਹੋ ਜਾਂਦੇ ਨੇ। ਸੁਣ ਕੇ ਤੁਹਾਨੂੰ ਹਾਸਾ ਵੀ ਜ਼ਰੂਰ ਆਇਆ ਹੋਣਾ। ਸਾਡੇ ਕਹਿਣ ਦਾ ਮਤਲਬ ਤਾਂ ਆ ਕਿਉਂਕਿ ਇਹ ਪਖੰਡੀ ਹੱਥ ਦੇ ਵਿੱਚ ਦੋ ਪਿਸਤੌਲ, ਖਿਡੌਣੇ ਪਿਸਤੌਲ ਲੈ ਕੇ, ਜਿਹੜੇ ਅਸੀਂ ਅਕਸਰ ਆਪਣੇ ਬੱਚਿਆਂ ਨੂੰ ਦਿੰਦੇ ਹਾਂ ਨਾ ਖਿਡੌਣ ਵਾਸਤੇ, ਟੀ ਟੀ ਕਰਨ ਜਿਹੇ ਵਾਲੇ ਹੁੰਦੇ ਨੇ ਜਿਹੜੇ, ਉਹ ਵਾਲੇ ਪਿਸਤੌਲ ਲੈ ਕੇ ਜਿਹੜਾ ਇਹ ਪਖੰਡੀ ਲੋਕਾਂ ਦਾ ਇਲਾਜ ਕਰ ਰਿਹਾ। ਇੱਥੋਂ ਪੁਆਇੰਟ ਤੁਸੀਂ ਖੁਦ ਹੀ ਨੋਟ ਕਰ ਸਕਦੇ ਹੋ ਕਿ ਜਿਹੜਾ ਬਾਬਾ ਬਣਿਆ ਹੋਇਆ ਉਹ ਪਿਸਤੌਲ ਲੈ ਕੇ ਨਕਲੀ ਦੇ ਜਵਾਕਾਂ ਦੇ ਖਿਡੌਣੇ ਚੱਕ ਕੇ ਉਹ ਇਲਾਜ ਕਰ ਰਿਹਾ, ਤਾਂ ਉਹ ਇਲਾਜ ਕਰ ਰਿਹਾ ਕਿ ਉਹਦਾ ਆਪਦੀ ਦਿਮਾਗ ਦਾ ਇਲਾਜ ਹੋਣ ਵਾਲਾ ਹੈ? ਤਾਂ ਤੁਸੀਂ ਆਪ ਸਮਝਦਾਰ ਹੋ ਕਿ ਇਸ ਤਰੀਕੇ ਦੇ ਨਾਲ, ਚਲੋ ਦੂਜੇ ਬਾਬੇ ਨੇ ਤਾਂ ਧੂਪ ਬੱਤੀਆਂ ਕਰਦੇ ਨੇ, ਇਹ ਤਾਂ ਬਾਬਾ ਬਿਨਾਂ ਧੂਪ ਬੱਤੀ ਤੋਂ ਬਸ ਪਿਸਤੌਲ ਦੀ ਟੂੰ ਟੂੰ ਜੀ ਕਰਾ ਦਿੰਦਾ ਬੰਦੇ ਦੇ ਕੰਨੀ ਕਰਕੇ ਦੋਵੇਂ ਪਿਸਤੌਲਾਂ ਨਾਲ। ਉਸ ਤੋਂ ਬਾਅਦ ਬੰਦੇ ਦਾ ਇਲਾਜ ਹੁੰਦਾ, ਘਰ ਦੇ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਪਰ ਜਿਸ ਤਰੀਕੇ ਨਾਲ ਅਸੀਂ ਦੱਸ ਰਹੇ ਹਾਂ, ਸ਼ਾਇਦ ਤੁਹਾਨੂੰ ਮਜ਼ਾ ਜਿਹਾ ਨਹੀਂ ਆਉਣਾ, ਤਾਂ ਫਿਰ ਆਪਾਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਹਾਂ ਤੇ ਜਿਹੜੇ ਬਾਬਾ ਗੋਲੀਆਂ ਚਲਾ ਰਿਹਾ ਉਹਦੀ ਆਵਾਜ਼ ਤੁਸੀਂ ਆਪ ਹੀ ਸੁਣ ਲਓ। ਲਓ ਜੀ, ਵੀਡੀਓ ਦੇਖ ਹੀ ਲਈ ਤੇ ਹੁਣ ਵੀਡੀਓ ਦੇਖਣ ਤੋਂ ਬਾਅਦ ਕੁਝ ਕਹਿਣ ਦਾ ਬਚਾ ਤਾਂ ਹੈ ਨਹੀਂ। ਤੁਸੀਂ ਆਪ ਹੀ ਦੇਖ ਲਓ ਕਿ ਸਮਝ ਨਹੀਂ ਆਉਂਦੀ ਵੀ ਕਿਹੋ ਜਿਹੇ ਲੋਕ ਇਕੱਠੇ ਹੋ ਰਹੇ ਨੇ, ਮੂਰਖ ਇਕੱਠੇ ਹੋ ਰਹੇ ਨੇ। ਸਭ ਤੋਂ ਮਹਾ ਮੂਰਖ ਤਾਂ ਉਹ ਨੇ ਜਿਹੜੇ ਅਜਿਹੇ ਪਖੰਡੀਆਂ ਦੇ ਪਿੱਛੇ ਲੱਗ ਕੇ ਆਪ ਜਾਂਦੇ ਨੇ ਉੱਥੇ ਜਾ ਕੇ। ਸਮਝ ਨਹੀਂ ਆਉਂਦੀ ਵੀ ਐਵੇਂ ਇਲਾਜ ਹੋਣ ਲੱਗੇ ਨੇ, ਫਿਰ ਤਾਂ ਡਾਕਟਰਾਂ ਨੂੰ ਕੀ ਲੋੜ ਆ ਉਹਨਾਂ ਨੂੰ ਇੰਨੇ ਇੰਨੇ ਡਿਗਰੀਆਂ ਹਾਸਲ ਕਰਨ ਦੀ, ਵੱਡੇ ਵੱਡੇ ਹਸਪਤਾਲ ਖੋਲ੍ਹਣ ਦੀ। ਉਹ ਤਾਂ ਫਿਰ ਇਹੋ ਜਿਹੇ ਬਾਬੇ ਨੂੰ ਆਪਣੇ ਹਸਪਤਾਲਾਂ 'ਚ ਬਿਠਾ ਲੈਣ ਗੇਟ 'ਚ, ਨਾ ਕਿਸੇ ਕੈਂਚੀ ਦੀ ਲੋੜ, ਨਾ ਕਿਸੇ ਟੀਕੇ ਦੀ ਲੋੜ, ਨਾ ਕੋਈ ਦਵਾਈ ਦਾ ਖਰਚਾ, ਨਾ ਕੋਈ ਵੈਂਟੀਲੇਟਰ ਦਾ ਖਰਚਾ। ਬਾਬੇ ਤੋਂ ਇੱਕ ਪਿਸਤੌਲ ਦਿਖਾਓ ਤੇ ਬੰਦਾ ਠੀਕ, ਭੇਜੋ ਘਰ ਨੂੰ, ਉੱਥੇ ਹੀ ਲੈ ਲਿਆ ਕਰੋ। ਊਂ ਵੀ ਤਾਂ ਆਪਰੇਸ਼ਨਾਂ ਦੇ ਲੱਖਾਂ ਲੱਖਾਂ ਰੁਪਈਆ ਲੱਗ ਜਾਂਦੇ, ਜੇ ਇੱਥੇ ਇੱਕ ਲੱਖ ਵੀ ਲਿਆ ਤਾਂ ਵੀ ਨਾਲੇ ਬੰਦਾ ਆਪਰੇਸ਼ਨ ਤੋਂ ਬਚ ਜੂ, ਨਾਲੇ ਬੰਦੇ ਦਾ ਇਲਾਜ ਹੋ ਜਾਊਗਾ। ਸੋ ਇਹ ਗੱਲਾਂ ਮਜ਼ਾਕ ਦੇ ਹੁੰਦੇ ਨੇ, ਪਰ ਪਖੰਡਵਾਦ ਇਸ ਕਦਰ ਨਾਲ ਵਾਧਾ ਜਾ ਰਿਹਾ ਕਿ ਸਮਝ ਨਹੀਂ ਆਉਂਦੀ ਕਿ ਲੋਕ ਕਿਉਂ ਮੂਰਖ ਬਣੇ ਹੋਏ ਨੇ। ਤੁਹਾਡਾ ਕੀ ਕਹਿਣਾ? ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਆ ਕਰੋ ਅਤੇ ਜੇਕਰ ਤੁਹਾਡੇ ਕੋਲ ਵੀ ਕੋਈ ਅਜਿਹੀ ਪਖੰਡਵਾਦ ਦੀ ਵੀਡੀਓ ਹੁੰਦੀ ਹੈ, ਤੁਸੀਂ ਭੇਜ ਸਕਦੇ ਹੋ ਤਾਂ ਕਿ ਅਸੀਂ ਉਸ ਵੀਡੀਓ ਦੇ ਉੱਤੇ ਗੱਲਬਾਤ ਕਰ ਸਕੀਏ। ਇੱਕ ਜੇਕਰ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਇਲਾਕੇ 'ਚ, ਗਲੀ ਮੁਹੱਲੇ, ਸ਼ਹਿਰ ਦੇ ਵਿੱਚ ਕੋਈ ਪਖੰਡਵਾਦ ਕਰ ਰਿਹਾ, ਤੁਸੀਂ ਚਾਹੁੰਦੇ ਹੋ ਕਿ ਪਖੰਡਵਾਦ ਜਿਹੜਾ ਕਿ ਰੁਕਣਾ ਚਾਹੀਦਾ ਜਾਂ ਫਿਰ ਕੋਈ ਲੋਕਾਂ ਨੂੰ ਗਲਤ ਰਾਹ ਦੇ ਉੱਤੇ ਪਾ ਰਿਹਾ, ਤਾਂ ਤਾਂ ਸਾਨੂੰ ਤੁਸੀਂ ਉਸ ਦਾ ਜਿਹੜਾ ਕਿ ਜ਼ਿਕਰ ਵੀ ਕਰ ਸਕਦੇ ਹੋ, ਸਾਨੂੰ ਵੀਡੀਓ ਵੀ ਜਿਹੜੀ ਕਿ ਉਹਨਾਂ ਦੀ ਭੇਜ ਸਕਦੇ ਹੋ। Bureau report, Chankata news.